ਦੋਸਤੋ, ਐਸ ਕੌਲੀ ਦੇ ਵਿੱਚ ਜਿਹੜੀ ਕਾਲੀ ਚੀਜ਼ ਹੈ ਨਾ, ਜੇ ਤੁਹਾਡਾ ਸਿਰ ਦਰਦ ਬਹੁਤ ਹੀ ਜ਼ਿਆਦਾ ਕਰਦਾ ਹੋ, ਜਿਨ੍ਹਾਂ ਲੋਕਾਂ ਦਾ ਸਿਰ ਦਰਦ ਬਹੁਤ ਜ਼ਿਆਦਾ ਕਰਦਾ ਹੈ, ਇਦਾਂ ਲੱਗਦਾ ਕਿ ਸਿਰ ਦੇ ਵਿੱਚ ਕੋਈ ਹਥੌੜੇ ਮਾਰਦਾ ਹੈ, ਜਾਂ ਫਿਰ ਜਿਨ੍ਹਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਉਹਨਾਂ ਦਾ ਵੀ ਸਿਰ ਜਿਹੜਾ ਬਹੁਤ ਦਰਦ ਹੁੰਦਾ। ਪਰ ਦੋਸਤੋ, ਇਹ ਜਿਹੜੀ ਕਾਲੀ ਚੀਜ਼ ਹੈ ਨਾ, ਜੇ ਤੁਸੀਂ ਇਸ ਚੀਜ਼ ਦੀ ਥੈਰੇਪੀ ਸਿਰਫ 2 ਮਿੰਟ ਕਰ ਲਈ ਨਾ, ਤਾਂ ਤੁਹਾਡਾ ਸਿਰ ਦਰਦ ਦੋਸਤੋ ਮਿੰਟੋ ਮਿੰਟ ਜਿਹੜਾ 5 ਮਿੰਟ ਦੇ ਵਿੱਚ ਹੀ ਖਤਮ ਹੋ ਜਾਊਗਾ, ਪੂਰੇ ਦਾ ਪੂਰਾ ਜਿਹੜਾ ਚੱਕਿਆ ਜਾਊਗਾ। ਇੰਨੀ ਕੁ ਇਹ ਜਿਹੜੀ ਜ਼ਬਰਦਸਤ ਚੀਜ਼ ਹੈ ਨਾ ਕਾਲੀ ਚੀਜ਼, ਕਿ ਕੀ ਕਹਿਣ ਦੀਆਂ ਬਾਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਹੁੰਦਾ ਕੀ ਹੈ ਕਿ ਕਈ ਲੋਕਾਂ ਦਾ ਜਿਹੜਾ ਸਿਰ ਹੈ ਨਾ, ਬਹੁਤ ਹੀ ਜ਼ਿਆਦਾ ਦਰਦ ਹੋਣ ਲੱਗ ਜਾਂਦਾ, ਜਾਂ ਫਿਰ ਜਿਹੜੇ ਕਈ ਲੋਕ ਹੈ ਨਾ, ਬਹੁਤ ਜ਼ਿਆਦਾ ਟੈਨਸ਼ਨ ਲੈਂਦੇ ਆ, ਤੇ ਜਿਨ੍ਹਾਂ ਕੋਲ ਕੋਈ ਕਾਰੋਬਾਰ ਨਹੀਂ ਹੈਗਾ, ਉਹ ਵੀ ਬਹੁਤ ਜ਼ਿਆਦਾ ਟੈਨਸ਼ਨ ਲੈਂਦੇ ਤੇ ਉਹਨਾਂ ਦਾ ਸਿਰ ਜਿਹੜਾ ਬਹੁਤ ਜ਼ਿਆਦਾ ਦਰਦ ਹੋਣ ਲੱਗ ਪੈਂਦਾ ਆ। ਪਰ ਉਹਦੇ ਲਈ ਦੋਸਤੋ ਕਰਨਾ ਕੀ ਹੈ ਕਿ ਕਈਆਂ ਲੋਕਾਂ ਨੂੰ ਜਿਹੜਾ ਵਾ ਮਾਈਗ੍ਰੇਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ, ਮਾਈਗ੍ਰੇਨ, ਤੇ ਉਹਦੇ ਨਾਲ ਜਿਹੜਾ ਵਾ ਸਿਰ ਜਿਹੜਾ ਵਾ ਬਹੁਤ ਜ਼ਿਆਦਾ ਦਰਦ ਹੋਣ ਲੱਗ ਜਾਂਦਾ ਤੇ ਇਦਾਂ ਲੱਗਦਾ ਕੋਈ ਨਾ ਕੋਈ ਆਪਣੇ ਸਿਰ 'ਚ ਹਥੌੜੇ ਹੀ ਮਾਰ ਰਿਹਾ ਹੈ। ਉਹਦੇ ਲਈ ਦੋਸਤੋ ਤੁਸੀਂ ਜਿਹੜੇ ਆ ਲੌਂਗ ਲੈਣੇ ਆ, ਲੌਂਗ। ਦੋਸਤੋ, ਇਹ ਨਹੀਂ ਆ ਕਿ ਕੋਈ ਵੀ ਲੌਂਗ ਚੁੱਕ ਲਿਆਉਣੇ ਆ, ਚੰਗੀ ਕੰਪਨੀ ਦੇ ਜਿਹੜੇ ਲੌਂਗ ਹੈ ਨਾ, ਟੋਪੀ ਵਾਲੇ ਲੌਂਗ, ਉਹ ਲੈਣੇ ਆ ਕਿ ਜਿਨ੍ਹਾਂ ਦੀ ਖੁਸ਼ਬੂ ਵੀ ਪੂਰੀ ਹੋਵੇ। ਇਸ ਕਰਕੇ ਚੰਗੀ ਕੰਪਨੀ ਦੇ ਜਿਹੜੇ ਲੌਂਗ ਹੈ ਨਾ, ਉਹ ਲੈਣੇ ਦੋਸਤੋ। ਪੰਜ ਸੱਤ ਲੌਂਗ ਹੀ ਜਿਹੜੇ ਆ ਨਾ, ਪੰਜ ਸੱਤ ਲੌਂਗ ਹੀ ਤੁਸੀਂ ਲੈਣੇ ਆ, ਆਪਣੇ ਤਵੇ ਦੇ ਉੱਤੇ ਪਾ ਲੈਣੇ ਆ। ਤੇ ਗੈਸ ਨੂੰ ਆਪਾਂ ਔਨ ਕਰ ਲਿਆ। ਉਹ ਹੁਣ ਆਪਾਂ ਜਿਹੜਾ ਵਾ ਇਹਨੂੰ ਭੁੰਨੀ ਜਾਣਾ, ਭੁੰਨੀ ਜਾਣਾ, ਓਨਾ ਟਾਈਮ ਭੁੰਨੀ ਜਾਣਾ ਜਿੰਨਾ ਟਾਈਮ ਜਿਹੜੇ ਆ ਇਹ ਬਿਲਕੁਲ ਕਾਲੇ ਨਹੀਂ ਨਾ ਹੋ ਜਾਂਦੇ ਆਪਣੇ ਲੌਂਗ, ਓਨਾ ਟਾਈਮ ਲੌਂਗਾਂ ਨੂੰ ਆਪਾਂ ਭੁੰਨੀ ਜਾਣਾ, ਭੁੰਨੀ ਜਾਣਾ। ਉਸ ਤਰ੍ਹਾਂ ਦੋਸਤੋ, ਅੱਜ ਕੱਲ੍ਹ ਜਿਹੜੇ ਆਪਣੇ ਬਜ਼ੁਰਗਾਂ ਦੇ ਸਿਰ ਤੇ ਜਿਹੜੇ ਦਰਦ ਹੁੰਦੇ ਹੀ ਹੁੰਦੇ ਆ, ਪਰ ਦੋਸਤੋ ਜਿਹੜਾ ਨੌਜਵਾਨ ਪੀੜ੍ਹੀ ਹੈ ਨਾ, ਉਹਨਾਂ ਦੇ ਵੀ ਜਿਹੜੇ ਸਿਰ ਬਿਲਕੁਲ ਜਿਹੜੇ ਆ ਦਰਦ ਹੋਣ ਲੱਗ ਜਾਂਦੇ, ਬਹੁਤ ਹੀ ਜ਼ਿਆਦਾ ਤੋਂ ਵੱਧ ਜਿਹੜਾ ਵਾ ਹੋਣ ਲੱਗ ਪੈਂਦੇ, ਤੇ ਲੋਕ ਜਿਹੜੇ ਆ ਮਿੰਟੋ ਮਿੰਟ ਹੀ ਐਡੀਆਂ ਐਡੀਆਂ ਗੋਲੀਆਂ ਜਿਹੜੀਆਂ ਵਾ ਪਾਣੀ ਦੇ ਨਾਲ ਖਾ ਲੈਂਦੇ ਆ, ਜਿਨ੍ਹਾਂ ਨਾਲ ਕੋਈ ਫਰਕ ਵੀ ਨਹੀਂ ਪੈਂਦਾ, ਸਿਰ ਆਪਣਾ ਉਦਾਂ ਦਾ ਉਦਾਂ ਹੀ ਰਹਿੰਦਾ। ਪਰ ਦੋਸਤੋ, ਇਹ ਜਿਹੜੀ ਲੌਂਗਾਂ ਦੀ ਥੈਰੇਪੀ ਜ਼ਰੂਰ ਕਰਿਓ ਇੱਕ ਵਾਰ, ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲੂਗਾ। ਤੇ ਇਹਨੂੰ ਹੁਣ ਦੋਸਤੋ ਆਪਾਂ ਕਾਲੇ ਹੋਣ ਦੇਣਾ ਵਾ, ਘੱਟੋ ਘੱਟ 5 ਕੁ ਮਿੰਟ ਲੱਗਣਗੇ, ਇਹਨਾਂ ਨੂੰ ਚੰਗੀ ਤਰ੍ਹਾਂ ਕਾਲੇ ਕਰ ਲੈਣਾ ਆ। ਫਿਰ ਤੁਹਾਨੂੰ ਦੱਸੂੰਗਾ ਕਿ ਇਹਨਾਂ ਦੀ ਥੈਰੇਪੀ ਕਰਨੀ ਕਿਵੇਂ ਹੈ। ਜਦੋਂ ਇਹ ਕਾਲੇ ਹੋਣ ਲੱਗ ਗਏ, ਇਹਨਾਂ 'ਚੋਂ ਜਿਹੜਾ ਧੂੰਆਂ ਜਿਹਾ ਨਿਕਲਣ ਲੱਗ ਜਾਣਾ। 5 ਮਿੰਟ ਹੋ ਗਏ ਤੇ ਵੇਖੋ ਤੁਸੀਂ, ਪਹਿਲਾਂ ਇਹਨਾਂ ਤੇ ਵੀ ਜਿਹੜਾ ਵਾਈਟ ਵਾਈਟ ਕਲਰ ਆਉਣ ਲੱਗ ਜੂਗਾ ਤੇ ਇਹਨਾਂ 'ਚੋਂ ਹੁਣ ਧੂੰਆਂ ਵੀ ਜਿਹੜਾ ਵਾ ਬਹੁਤ ਜ਼ਿਆਦਾ ਨਿਕਲਣ ਲੱਗ ਗਿਆ। ਹੁਣ ਇਹਨਾਂ ਨੂੰ ਹਜੇ ਆਪਾਂ ਭੁੰਨੀ ਜਾਣਾ, ਭੁੰਨੀ ਜਾਣਾ, ਇਹਨਾਂ ਨੂੰ ਪੂਰਾ ਕਾਲਿਆਂ ਕਰਨਾ ਹੈ। ਦੇਖੋ ਤੁਸੀਂ, ਧੂੰਆਂ ਕਿੰਨਾ ਜੋਰਾਂ ਸ਼ੋਰਾਂ ਤੇ ਨਿਕਲ ਰਿਹਾ ਹੈ। ਇਹਦੀ ਆਪਾਂ ਬਸ ਥੈਰੇਪੀ ਕਰਨੀ ਆ ਹੁਣ। ਹਜੇ 2-3 ਮਿੰਟ ਹੋਰ ਲੱਗਣਗੇ ਇਹਨਾਂ ਨੂੰ ਭੁੱਜਣ ਤੇ, ਇਹਨਾਂ ਨੂੰ ਕਾਲੇ ਹੋਣ ਤੇ। ਗੈਸ ਆਪਣਾ ਥੱਲੇ ਚੱਲ ਰਿਹਾ ਤੇ ਇਹ ਭੁੱਜਣ ਲੱਗ ਪਏ ਆ ਨਾ, ਤੇ ਇਹਨਾਂ ਨੂੰ ਹੁਣ ਆਪਾਂ ਕਰਨਾ ਕੀ ਹੈ ਕਿ ਇਹਨਾਂ ਨੂੰ ਉੱਪਰ ਉੱਪਰ ਆਪਾਂ ਕ੍ਰਸ਼ ਕਰ ਲੈਣਾ, ਇਹਦਾ ਜਿਹੜਾ ਵਾ ਪਾਊਡਰ ਜਿਹੇ ਵਾਂਗੂ ਬਣਾ ਲੈਣਾ। ਲਓ ਵੀ ਦੋਸਤੋ, ਇਹ ਹੋ ਗਿਆ ਕ੍ਰਸ਼ ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਵਾ ਗੈਸ ਬੰਦ ਕਰ ਦਿੰਦੇ ਆ ਤੇ ਇਹਨੂੰ ਆਪਾਂ ਕੱਢ ਲੈਂਦੇ ਆ ਕਿਸੇ ਕੌਲੀ ਦੇ ਵਿੱਚ। ਦੋਸਤੋ, ਆਹ ਜਿਹੜੀ ਸ਼ੈ ਹੁਣ ਬਣ ਚੁੱਕੀ ਨਾ, ਕੋਲੇ ਹੀ ਬਣ ਚੁੱਕੇ ਆ। ਤੇ ਇਹਨਾਂ ਚੋਂ ਹੁਣ ਦੋਸਤੋ ਆਪਾਂ ਇਹਦੀ ਥੈਰੇਪੀ ਕਿਵੇਂ ਕਰਨੀ ਆ, ਇਸ ਕੌਲੀ ਦੇ ਵਿੱਚ ਪਾ ਕੇ ਜਿਹੜੇ ਵੀ ਬੰਦੇ ਦਾ ਸਿਰ ਦਰਦ ਹੁੰਦਾ ਨਾ, ਤੁਸੀਂ ਇਸ ਨੂੰ, ਇਹਦੀ ਹੁਣ ਦੋਸਤੋ ਜਿਹੜੀ ਸਮੈਲ ਹੈ ਨਾ, ਬਹੁਤ ਹੀ ਜ਼ਿਆਦਾ ਜਿਹੜੀ ਆ ਸਾਰੇ ਘਰ ਦੇ ਵਿੱਚ ਵੀ ਮਹਿਕਣ ਲੱਗ ਗਈ ਤੇ ਇਹਨਾਂ ਦੇ ਵਿੱਚੋਂ ਤੇ ਬਹੁਤ ਹੀ ਜ਼ਿਆਦਾ ਆ ਰਹੀ ਆ। ਹੁਣ ਦੋਸਤੋ, ਆਪਾਂ ਜਿੱਦਾਂ ਸਵੇਰੇ ਸਵੇਰੇ ਉੱਠ ਕੇ ਲੰਬੇ ਲੰਬੇ ਸਾਹ ਲੈਂਦੇ ਆ ਨਾ ਪੰਜ ਕੁ, ਏਦਾਂ ਆਪਾਂ ਜਿਹੜਾ ਵਾ ਘੱਟੋ ਘੱਟ 2 ਮਿੰਟ ਲੰਬੇ ਲੰਬੇ ਸਾਹ ਲੈਣੇ ਆ। ਇਸ ਨੂੰ ਨੱਕ ਦੇ ਲਾਗੇ ਲਾ ਕੇ ਆਪਾਂ ਸਾਹ ਲਈ ਜਾਣਾ।
ਨਾ ਦੋਸਤੋ, ਇਸ ਤਰੀਕੇ ਦੇ ਨਾਲ ਇਹਨਾਂ ਲੌਂਗਾਂ ਦਾ ਤੁਸੀਂ ਸਾਹ ਲੈਣਾ ਆ। 2 ਕੁ ਮਿੰਟ ਜਿਹੜਾ ਵਾ ਲੰਬੇ ਲੰਬੇ ਸਾਹ ਲੈਣੇ ਆ ਤੇ ਇਹਨਾਂ ਦੇ ਜਿੰਨੀ ਵੀ ਜਿਹੜੀ ਸਮੈਲ ਹੈ ਨਾ, ਤੁਹਾਡੇ ਸਰੀਰ ਦੇ ਅੰਦਰ ਜਾਣੀ ਚਾਹੀਦੀ ਆ ਨੱਕ ਰਾਹੀਂ। ਇਹਨਾਂ ਦਾ ਜਿਹੜਾ ਧੂੰਆਂ ਵੀ ਜਿਹੜਾ ਉੱਡ ਰਿਹਾ ਨਾ, ਸਾਰਾ ਦਾ ਸਾਰਾ ਜਿਹੜਾ ਨੱਕ ਰਾਹੀਂ ਤੁਹਾਡੇ ਸਰੀਰ ਦੇ ਅੰਦਰ ਜਾਊਗਾ ਤੇ ਤੁਹਾਡਾ ਜਿਹੜਾ ਸਿਰ ਦਰਦ ਹੈ ਨਾ, 5 ਮਿੰਟਾਂ ਦੇ ਵਿੱਚ ਵਿੱਚ ਪੂਰੇ ਦਾ ਪੂਰਾ ਸਿਰ ਦਰਦ ਖਤਮ ਹੋ ਜਾਊਗਾ। ਇੰਨਾ ਕਿ ਇਹ ਜਿਹੜਾ ਵਧੀਆ ਤਰੀਕਾ ਵਾ ਦੋਸਤੋ। ਇਹ ਜਿਹੜੇ ਪੁਰਾਣੇ ਬਜ਼ੁਰਗ ਵੀ ਜਿਹੜੇ ਸੀ ਨਾ, ਆਪਣੇ ਇਹ ਵਾਲਾ ਤਰੀਕਾ ਯੂਜ਼ ਕਰਕੇ ਆਪਣਾ ਸਿਰ ਦਰਦ ਜਿਹੜਾ ਸੀ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਚੁੱਕ ਦਿੰਦੇ ਸੀ, ਖਤਮ ਕਰ ਦਿੰਦੇ ਸੀ। ਇਹ ਤਰੀਕਾ ਦੋਸਤੋ ਬਹੁਤ ਹੀ ਵਧੀਆ ਸਦੀਆਂ ਤੋਂ ਚੱਲਦਾ ਆਉਂਦਾ, ਤੁਸੀਂ ਯੂਜ਼ ਕਰਕੇ ਵੇਖਿਓ, ਬਹੁਤ ਹੀ ਵਧੀਆ ਜਿਹੜਾ ਤੁਹਾਨੂੰ ਇਹਦਾ ਰਿਜ਼ਲਟ ਹੈ ਨਾ ਉਹ ਮਿਲੂਗਾ। ਤੇ ਵੀਡੀਓ ਦੋਸਤੋ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ, ਤੇ ਗਾਂਹ ਵੀ ਇਦਾਂ ਦੀਆਂ ਹੋਰ ਪੋਸਟਾਂ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਾਰਿਆਂ ਦਾ। ਦੋਸਤੋ, ਇਹ ਲੌਂਗਾਂ ਵਾਲੀ ਥੈਰੇਪੀ ਬਹੁਤ ਹੀ ਜ਼ਬਰਦਸਤ ਆ।